ए, मशीन बंद कर दो ना, चलाओ अंदर, अंदर चलाओ ना, काहे जान देता है और।
ਪਿੱਛੇ ਸਿਰ ਕਰ ਤੇਰਾ ਸਿਰ ਆ ਰਿਹਾ ਹੈ। ਹਾਂ ਲਖਵਿੰਦਰ ਸਿੰਘ ਜੀ, ਮੀਂਹ ਪੈਣਾ ਸ਼ੁਰੂ ਹੋਇਆ ਹੈ, ਕੀ ਕਿਵੇਂ ਲੱਗਦਾ ਤੁਹਾਨੂੰ?
ਲਖਵਿੰਦਰ ਸਿੰਘ ਰਾਏ। ਬਹੁਤ ਵਧੀਆ ਮੀਂਹ ਦਾ ਆਉਣਾ ਖੁਸ਼ੀ ਲੈ ਆਂਦੀ ਇਹਨੇ ਬਈ।
ਹੂੰ ਹੂੰ ਕਿੰਨਾ ਫਾਇਦਾ ਹੋਗਾ ਫਸਲਾਂ ਨੂੰ?
ਹਾਂਜੀ। ਫਸਲਾਂ ਨੂੰ ਤਾਂ ਬਹੁਤ ਫਾਇਦਾ ਹੁੰਦਾ, ਜਿਹੜੇ ਫਸਲ ਲਾਉਂਦੇ ਹਾਂ ਮਤਲਬ ਨਾਲ ਦੀ ਨਾਲ ਤੁਰ ਪੈਂਦੀ ਹੁਣ ਇਸ ਟਾਈਮ, ਨਹੀਂ ਤਾਂ ਪਹਿਲੋਂ ਮਤਲਬ ਸੁੱਕ ਕੇ ਫਿਰ ਹਰੀ ਹੁੰਦੀ ਸੀ।
ਹੂੰ ਹੂੰ
ਹੁਣ ਇੰਨਾ ਫਾਇਦਾ ਹੋ ਗਿਆ ਵੀ ਮੀਂਹ ਦੇ ਨਾਲ ਨਾਲ ਦੀ ਨਾਲ ਤੁਰ ਪੈਂਦੀ ਹੈ।
ਜ਼ਿਮੀਂਦਾਰ ਦੇ ਕਿੰਨਾ ਕੁ ਤੇਲ ਤੇਲ ਤੂਲ ਦੀ ਕਿੰਨੀ ਬਚਤ ਹੋ ਜਾਏਗੀ?
ਤੇਲ ਤਾਂ ਨਹੀਂ, ਮਤਲਬ ਪਾਣੀ ਜਿਹੜਾ ਥੱਲਿਓਂ ਨਿਕਲਦਾ ਸੀ ਮਤਲਬ ਬੰਦ ਹੋ ਗਿਆ। ਦੋ ਚਾਰ ਦੋ ਦਿਨ ਮੋਟਰਾਂ ਬੰਦ ਰਹਿਣਗੀਆਂ, ਮਤਲਬ ਪਾਣੀ ਦਾ ਬੜਾ ਫਾਇਦਾ ਹੋਏਗਾ ਇਹਦਾ।
ਹੂੰ ਬਰਸਾਤ ਹੋ ਰਹੀ ਹੈ, ਕੱਲ ਵੀ ਹੋਈ, ਅੱਜ ਦੂਜੇ ਦਿਨ ਬਰਸਾਤ ਸ਼ੁਰੂ ਹੋਈ ਹੈ, ਕਿੰਨੇ ਕੁ ਲਾਹੇਵੰਦ ਹੈ ਜਿਸ ਤਰ੍ਹਾਂ ਗਰਮੀ ਪੈ ਰਹੀ ਸੀ?
ਹਾਂ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਫਾਇਦਾ।
ਦੱਸੋ ਕਿਹੜੀ ਕਿਹੜੀ ਫਸਲਾਂ ਨੂੰ ਫਾਇਦਾ ਪਹੁੰਚੇਗਾ ਇਹਦਾ?
ਹਾਂ, ਜੀਰੀ ਨੂੰ ਜੀ, ਜੀਰੀ ਇੱਥੇ ਮੇਨ ਜੀਰੀ ਨੂੰ ਬਹੁਤ ਫਾਇਦਾ।
ਹੂੰ
ਹਾਂ, ਪਹਿਲਾਂ ਤਾਂ ਧਰਤੀ ਮੱਚੀ ਪਈ ਸੀ ਬਿਲਕੁਲ, ਇਹ ਇੱਕ ਖੇਤ ਵੀ ਨਹੀਂ ਭਰਦਾ ਸੀ।
ਹੂੰ ਹੂੰ
ਲਾਈਟ ਗੌਰਮੈਂਟ ਅੱਠ ਘੰਟੇ ਕਹੀ ਜਾਂਦੀ ਹੈ, ਉਹ ਛੇ ਕੁ ਘੰਟੇ ਜਾਂਦੀ, ਦਸ ਵਾਰੀ ਊਂ ਟ੍ਰਿਪ ਕਰਦੀ, ਇੱਕ ਖੇਤ ਵੀ ਨਹੀਂ ਭਰਦੀ ਸੀ।
ਹੂੰ
ਇਹ ਸਾਰਾ ਕੰਮ ਹੀ ਮੀਂਹ ਨਾਲ ਚੱਲਣਾ।
ਪਰ ਹੁਣ ਮੀਂਹ ਤੇ ਇਸ ਤਰ੍ਹਾਂ ਪੈ ਰਿਹਾ, ਇਹਦੇ ਨਾਲ ਮਤਲਬ ਜ਼ਮੀਨੀ ਪਾਣੀ ਵੀ ਫਾਇਦਾ ਹੋਵੇਗਾ ਜ਼ਮੀਨ ਦੇ ਪਾਣੀ।
ਬਹੁਤ ਫਾਇਦਾ, ਬਹੁਤ ਫਾਇਦਾ। ਨੀਚੇ ਵਾਲਾ ਪਾਣੀ ਵੀ ਬਚੂਗਾ। ਹਾਂਜੀ, ਅੱਛਾ, ਜੋ ਕੁਦਰਤੀ ਪਾਣੀ ਦਾ ਰੰਗ ਰੂਪ ਆ ਫਸਲ ਦਾ, ਉਹ ਤਾਂ ਵੱਖਰਾ ਹੀ ਆ।
ਹੂੰ ਇਹਦਾ ਕਿੰਨੇ ਕਿਸ ਤਰ੍ਹਾਂ ਲੱਗਦਾ ਹੈ ਮੀਂਹ, ਜਿਸ ਤਰ੍ਹਾਂ ਜਿਹੜਾ ਮੀਂਹ ਪੈਂਦਾ ਹੈ ਜਾਂ ਜਿਹੜਾ ਟਿਊਬਵੈੱਲ ਦਾ ਪਾਣੀ ਲਾਉਂਦੇ ਆ, ਇਹ ਫਸਲ ਨੂੰ ਕਿਵੇਂ ਲੱਗਦਾ ਹੈ?
ਇਹ ਉਹਦੇ ਨਾਲੋਂ ਕਿਤੇ ਵੱਧ ਵਧੀਆ ਲੱਗਦਾ ਜੀ, ਇਹ ਕਿਤੇ ਵਧੀਆ ਲੱਗਦਾ ਟਿਊਬਵੈੱਲ ਵਾਲਾ ਇੰਨਾ ਨਹੀਂ।
ਰੇਵੰਦ
ਹਾਂ, ਜਿਸ ਤਰ੍ਹਾਂ ਖਾਦ ਵਗੈਰਾ ਹੋ ਗਈ ਜਾਂ ਨਹਿਰ ਦਾ ਪਾਣੀ ਹੋ ਗਿਆ, ਉਸ ਤਰ੍ਹਾਂ ਅੰਬਰੀ ਪਾਣੀ ਇਹ ਬਹੁਤ ਵਧੀਆ।
ਉਸ ਤਰ੍ਹਾਂ ਲੱਗ ਉਹ ਪਾਣੀ ਦਾ ਅੰਬਰੀ ਪਾਣੀ ਹੈ।
ਜਿਹੜਾ ਇਹ ਅੰਬਰੀ ਪਾਣੀ ਹੈ, ਅੰਬਰੀ ਪਾਣੀ ਨਾਲ ਜਿਹੜੀ ਕਿਸਾਨਾਂ ਦੀ ਫਸਲ ਹੈ, ਉਹਦੇ ਲਈ ਇਹ ਬਰਸਾਤ ਲਾਹੇਵੰਦ ਹੈ, ਕਿਉਂਕਿ ਲਗਾਤਾਰ ਜਿਹੜੀ ਤਪਦੀ ਗਰਮੀ, ਤਪਸ ਪੂਰੇ ਪੰਜਾਬ, ਉੱਤਰੀ ਭਾਰਤ 'ਚ ਪੈ ਰਹੀ ਸੀ, ਮੀਂਹ ਜਿਹੜਾ ਮੌਨਸੂਨ ਦੀ ਪ੍ਰੀ ਮੌਨਸੂਨ ਸ਼ੁਰੂ ਹੋਇਆ ਹੈ, ਲਗਾਤਾਰ ਦੂਜੇ ਦਿਨ ਸਮਾਣਾ ਇਲਾਕੇ ਦੇ ਵਿੱਚ ਬਰਸਾਤ ਹੋ ਰਹੀ ਹੈ। ਕਿਸਾਨਾਂ ਨੇ ਕਿਹਾ ਕਿ ਇਹ ਮੀਂਹ ਬਹੁਤ ਲਾਹੇਵੰਦ ਹੈ, ਜ਼ਮੀਨੀ ਪਾਣੀ ਵੀ ਬਚੇਗਾ ਇਹਦੇ ਨਾਲ ਔਰ ਫਸਲਾਂ ਲਈ ਵੀ ਫਾਇਦਾ ਹੋਵੇਗਾ, ਔਰ ਜਿੱਥੇ ਜੀਵ ਜੰਤੂ ਜਿਹੜੇ ਤੜਫ ਰਹੇ ਸੀ ਗਰਮੀ ਤੋਂ, ਉਹਨਾਂ ਤੋਂ ਵੀ ਗਰਮੀ ਤੋਂ ਰਾਹਤ ਮਿਲੀ ਹੈ।
ਗਰਮੀ ਤੋਂ ਬਹੁਤ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, PTC News, Samana.